ਚਲੋ ਅੱਜ ਬਣਾ ਲੈਂਦੇ ਹਾਂ ਗਾਜਰਾਂ ਤੇ ਮੂਲੀਆਂ ਦਾ ਬਿਨਾਂ ਤੇਲ ਤੋਂ ਅਚਾਰ। ਉਹਦੇ ਲਈ ਮੈਂ ਅੱਧਾ ਕਿਲੋ ਗਾਜਰਾਂ ਲਈਆਂ ਨੇ ਤੇ ਦੋ ਕਿੱਥੇ ਮੈਂ ਮੂਲੀਆਂ ਪਾ ਲਈਆਂ ਨੇ ਵਿੱਚ, ਤੇ ਲੰਬਾ ਲੰਬਾ ਦੋਨਾਂ ਚੀਜ਼ਾਂ ਨੂੰ ਕੱਟ ਕੇ 1 ਘੰਟੇ ਦੀ ਮੈਂ ਧੁੱਪ ਲਗਵਾ ਲਈ ਹੈ। ਬਿਲਕੁਲ ਵੀ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਨੇ ਮੂਲੀਆਂ ਤੇ ਗਾਜਰਾਂ। ਤੇ ਹੁਣ ਇਸ ਅਚਾਰ ਲਈ ਬਣਾ ਲੈਂਦੇ ਹਾਂ ਮਸਾਲਾ। 2 ਚਮਚ ਲਏ ਨੇ ਸੌਂਫ ਦੇ, 1 ਚਮਚ ਜ਼ੀਰਾ ਤੇ ਚਮਚ ਦਾ ਚੌਥਾ ਹਿੱਸਾ ਲਏ ਨੇ ਮੈਂ ਮੇਥਰੇ, 2 ਚਮਚ ਪਾਵਾਂਗੇ ਸਾਬਤ ਧਨੀਏ ਦੇ, ਅੱਧਾ ਚਮਚ ਅਜਵਾਇਣ ਤੇ 1 ਚਮਚ ਪਾ ਦਾਂਗੇ ਇੱਥੇ ਕਾਲੀਆਂ ਮਿਰਚਾਂ ਦਾ। ਤੇ ਲੋ ਟੂ ਮੀਡੀਅਮ ਫਲੇਮ ਤੇ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਹਲਕਾ ਜਿਹਾ ਇਹਨਾਂ ਦਾ ਜਦੋਂ ਕਲਰ ਚੇਂਜ ਹੋ ਜੇ ਤੇ ਹਲਕੀ ਜਿਹੀ ਇਹਦੇ ਵਿੱਚੋਂ ਜਦੋਂ ਖੁਸ਼ਬੂ ਆਉਣ ਲੱਗ ਜੇ, ਉਦੋਂ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਤੇ 4 ਚਮਚ ਹੁਣ ਪਾਵਾਂਗੇ ਇੱਥੇ ਅਸੀਂ ਪੀਲੀ ਰਾਈ ਦੇ, ਤੇ ਬੰਦ ਫਲੇਮ ਤੇ ਹੀ ਅਸੀਂ ਰਾਈ ਨੂੰ ਹਲਕਾ ਜਿਹਾ ਭੁੰਨ ਲੈਣਾ ਆ। ਤੇ ਮਸਾਲਿਆਂ ਨੂੰ ਹੁਣ ਅਸੀਂ ਪਲੇਟ ਵਿੱਚ ਪਾ ਕੇ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ 'ਚ ਇਹਨੂੰ ਪਾ ਲਵਾਂਗੇ ਮਿਕਸੀ ਦੇ ਜਾਰ ਦੇ ਵਿੱਚ। ਨਾਲ ਹੀ ਪਾਵਾਂਗੇ ਅੱਧਾ ਚਮਚ ਨਮਕ, ਅੱਧਾ ਚਮਚ ਕਾਲਾ ਨਮਕ, ਪੌਣਾ ਕੁ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਅਸੀਂ ਹਿੰਗ ਪਾ ਦਾਂਗੇ। ਤੇ ਸਾਰੇ ਮਸਾਲਿਆਂ ਨੂੰ ਅਸੀਂ ਦਰਦਰਾ ਜਿਹਾ ਕੁੱਟਣਾ ਆ, ਜ਼ਿਆਦਾ ਬਰੀਕ ਨਹੀਂ ਪੀਸਣਾ। ਇਹ ਦੇਖੋ ਇਸ ਤਰ੍ਹਾਂ ਦਾ। ਤੇ ਹੁਣ ਅਸੀਂ ਸਾਰਾ ਮਸਾਲਾ ਨਹੀਂ ਐਡ ਕਰਨਾ ਅਚਾਰ ਵਿੱਚ, ਕਿਉਂਕਿ ਮਸਾਲਾ ਜ਼ਿਆਦਾ ਲੱਗ ਰਿਹਾ ਮੈਨੂੰ, ਇਸ ਲਈ 4-5 ਚਮਚ ਇਹਦੇ ਵਿੱਚ ਮੈਂ ਪਾ ਦਿੱਤੇ ਨੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਸਿਰਕਾ, ਜਿਹਦੇ ਨਾਲ ਅਚਾਰ ਹਲਕਾ ਜਿਹਾ ਖੱਟਾ ਹੋ ਜਾਏਗਾ ਤੇ ਸਵਾਦ ਲੱਗੇਗਾ। ਤੇ ਬਿਨਾਂ ਤੇਲ ਤੋਂ ਹੀ ਅਸੀਂ ਇਹ ਅਚਾਰ ਬਣਾ ਰਹੇ ਹਾਂ, ਇਹ ਤਾਂ ਵੀ ਬਹੁਤ ਟੇਸਟੀ ਬਣਦਾ ਆ। ਮਸਾਲਾ ਅਸੀਂ ਸਾਰਾ ਨਹੀਂ ਸੀ ਪਾਇਆ, ਇਸ ਲਈ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾ ਰਹੀ ਹਾਂ, ਨਮਕ ਘੱਟ ਲੱਗ ਰਿਹਾ ਸੀ। ਤੇ ਸਾਰੇ ਮਸਾਲਿਆਂ ਨੂੰ ਮਿਕਸ ਕਰਨ ਤੋਂ ਬਾਅਦ 'ਚ ਅਸੀਂ ਹੁਣ ਇਹਨੂੰ ਪਾ ਦੇਵਾਂਗੇ ਸਾਫ਼ ਤੇ ਸੁੱਕੇ ਜਾਰ ਵਿੱਚ। ਤੇ ਬਿਨਾਂ ਤੇਲ ਤੋਂ ਵੀ ਇਹ ਅਚਾਰ ਬਹੁਤ ਟੇਸਟੀ ਬਣਦਾ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਅਚਾਰ ਪਾਉਣ ਦਾ ਤਰੀਕਾ ਵਧੀਆ ਲੱਗਾ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।